ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਅੱਜ ਸਮੂਹ ਵਰਕਰਾਂ ਸਮੇਤ ਡੇਰਾ ਬਾਬਾ ਨਾਨਕ ਦੇ ਪੁਲਿਸ ਸਟੇਸ਼ਨ ਦੇ ਬਾਹਰ ਸੈਂਕੜੇ ਵਰਕਰਾਂ ਸਮੇਤ ਧਰਨੇ ਤੇ ਬੈਠ ਕੇ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਸਾਡੇ ਪੁਰਾਣੇ ਸਾਥੀ ਦਲਬੀਰ ਸਿੰਘ ਪੱਪੂ ਢਿਲਵਾਂ ਦਾ ਕਤਲ ਸੁਖਜਿੰਦਰ ਸਿੰਘ ਰੰਧਾਵਾ ਦੇ ਕਹਿਣ ਉੱਤੇ ਜੱਗੂ ਭਗਵਾਨਪੁਰ ਕੋਲੋਂ ਕਰਵਾਇਆ ਗਿਆ ਸੀ। ਜਦ ਤੱਕ ਸੁਖਜਿੰਦਰ ਸਿੰਘ ਰੰਧਾਵਾ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਦ ਤੱਕ ਇਸੇ ਤਰ੍ਹਾਂ ਰੋਸ ਪ੍ਰਦਰਸ਼ਨ ਸੁਖਜਿੰਦਰ ਸਿੰਘ ਰੰਧਾਵਾ ਦੇ ਖਿਲਾਫ ਜਾਰੀ ਰਹਿਣਗੇ। ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਬਣਦੀ ਯੋਗ ਕਾਰਵਾਈ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ।
ਅੱਜ ਦਾ ਜਿਹੜਾ ਧਰਨਾ ਵਾ, ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ।
ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਜਿਨ੍ਹਾਂ ਦੀਆਂ ਗਤੀਵਿਧੀਆਂ ਆਪ ਜੀ ਮੇਰੇ ਤੋਂ ਵੱਧ ਜਾਣਦੇ ਹੋ।
ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ। ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ, ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ।
ਪ੍ਰੈਸ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ।
ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ। ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਗੀ।
ਉਹਦੇ ਰੋਸ 'ਚ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਜਥੇਦਾਰ
ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌਂ ਗਈ ਹੈ।
ਗੁਰਿੰਦਰਪਾਲ ਸਿੰਘ ਜੀ ਗੋਰਾ, ਹਲਕਾ ਕਾਦੀਆਂ ਤੋਂ ਬਹੁਤ ਜ਼ਿਆਦਾ ਸੰਗਤ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨਾਲ। ਸਰਦਾਰ ਗੁਰਪਿੰਦਰਪਾਲ ਸਿੰਘ ਜੀ ਭਾਟੀਆ,
ਜੇ ਨਹੀਂ ਕਰਦੀ ਸਰਕਾਰ, ਫਿਰ ਅਕਾਲੀ ਦਲ ਮਜਾਲ।
ਫਿਰ ਅਕਾਲੀ ਦਲ ਸੰਘਰਸ਼ ਜਾਰੀ ਰੱਖੇਗਾ।
ਸਰਦਾਰ ਜਗਜੀਤ ਸਿੰਘ ਜੀ ਲੈ ਕੇ ਆਏ ਨੇ।
ਬ੍ਰਦਰ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ।
ਇਸੇ ਤਰ੍ਹਾਂ ਸਰਦਾਰ ਸੁਖਵੀਰ ਸਿੰਘ ਵਾਲਾ ਜੀ ਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ। ਧੰਨਵਾਦ।
ਅਸੀਂ ਉਸ ਸਮੇਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ ਐਫ I R ਵਿੱਚ ਨਾਂ ਪਾਇਆ ਜਾਵੇ।
ਸਰਦਾਰ ਪਾਲ ਸਿੰਘ ਜੀ ਠੱਕਰਪੁਰ ਢਾਡੀ ਗਿਆਨੀ ਲੱਖਾ ਸਿੰਘ ਜੀ ਮਾਨਾਪੁਰ ਪਾਇਆ ਮਾਨੇਪੁਰ ਪਾਇਆ ਹਾਜ਼ਰ ਕਰਦੇ ਨੇ। ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, Sardar Punjab Singh ਜੀ, ਸਰਦਾਰ ਅਜਾਬ ਸਿੰਘ, ਇਹ ਸਾਰੇ ਇੱਕ ਇੱਕ ਬੰਦਾ ਨਹੀਂ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਸ ਸਮੇਂ ਇਹਦੀ ਇਨਕੁਆਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਉਸ ਸਮੇਂ ਸਰਦਾਰ ਆਪਣਾ
ਸਰਦਾਰ ਬਲਵਿੰਦਰ ਸਿੰਘ ਜੀ।
ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ ਜਿਹੜੀ ਉਹ ਦੱਬਤੀ ਆ। ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ, ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਲਵਾਉਣ ਵਾਲਾ ਪੱਪੂ ਨੂੰ ਮਰਵਾਇਆ, ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ। ਇਹ ਬੰਦੇ ਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।